ਧੁਰ ਕੀ ਬਾਣੀ ਗਾਵੇ ਨਾਨਕ, ਇੱਕ ਓੰਕਾਰ ਧਿਆਵੇ ਨਾਨਕ। ਕੀਰਤਨ ਦੀ ਧੁਨੀ ਉਠਾਵੇ ਨਾਨਕ, ਕੁੱਲ ਕਾਇਨਾਤ ਤ੍ਰਿਪਤਾਵੇ ਨਾਨਕ। ਪਾਂਧੇ ਤਾਈਂ ਪੜ੍ਹਾਵੇ ਨਾਨਕ, ਸੱਚ ਦਾ ਜਨੇਊ ਪਾਵੇ ਨਾਨਕ। ਭੁੱਖਿਆਂ ਭੋਜਨ ਖਵਾਵੇ ਨਾਨਕ, ਸੱਚਾ ਸੌਦਾ ਕਰਾਵੇ ਨਾਨਕ। ਮਰਦਾਨੇ ਨਾਲ ਨਿਭਾਵੇ ਨਾਨਕ, ਖੇਤੀਂ ਹਲ ਚਲਾਵੇ ਨਾਨਕ। ਤੇਰਾ ਤੋਲ ਤੁਲਾਵੇ ਨਾਨਕ, ਸਤਿਨਾਮ ਦ੍ਰਿੜਾਵੇ ਨਾਨਕ। ਉਦਾਸੀ ਰੀਤ ਚਲਾਵੇ ਨਾਨਕ, ਉਜੜੇ ਨਗਰ ਵਸਾਵੇ ਨਾਨਕ। ਲਾਲੋ ਦੀ ਪੱਕੀ ਖਾਵੇ ਨਾਨਕ, ਠੱਗ ਨੂੰ ਸੱਜਣ ਬਣਾਵੇ ਨਾਨਕ। ਕੋਹੜੀ ਦਾ ਰੋਗ ਭਜਾਵੇ ਨਾਨਕ, ਜੋਗੀ ਨੂੰ ਜੋਗ ਸਿਖਾਵੇ ਨਾਨਕ। ਸਿੱਧਾਂ ਨੂੰ ਮਾਰਗ ਪਾਵੇ ਨਾਨਕ, ਚੋਰਾਂ ਦੀ ਚੋਰੀ ਛੁਡਾਵੇ ਨਾਨਕ। ਹਿੰਦੂ ਮੁਸਲਿਮ ਨਿਵਾਵੇ ਨਾਨਕ, ਸ਼ੁਭ ਅਮਲਾਂ ਨੂੰ ਦ੍ਰਿੜਾਵੇ ਨਾਨਕ। ਮੱਕਾ ਸਾਰਾ ਘੁਮਾਵੇ ਨਾਨਕ, ਸਤਨਾਮ ਦਾ ਚੱਕਰ ਫਿਰਾਵੇ ਨਾਨਕ। ਭੁੱਲਿਆਂ ਦੀ ਭੁੱਲ ਬਖਸ਼ਾਵੇ ਨਾਨਕ, ਪਿਆਰ ਨਾਲ ਸਮਝਾਵੇ ਨਾਨਕ। ਅੰਮ੍ਰਿਤ ਰਸ ਪਿਆਵੇ ਨਾਨਕ, ਕਲਯੁਗ ਪਾਰ ਲੰਘਾਵੇ ਨਾਨਕ।